ਤੈ ਤਾ ਹਜ਼ਰਤ ਪਾਇਓ ਮਾਨ, ਸੇਵਿਆ ਗੁਰ ਪਰਵਾਨ, ਸਾਧ ਅਜਗਰ ਜਿਨ ਕੀਓ ਉਨਮਾਨ। ਹਰ ਹਰ ਦਰਸ ਸਮਾਨ, ਆਤਮਾਵੰਤ ਗਿਆਨ, ਜਾਣਿਆ ਅਕਲ ਗਤ ਗੁਰ ਪਰਵਾਨ। ਜਾ ਕੀ ਦ੍ਰਿਸ਼ਟ ਅਚਲ ਠਾਨ, ਬਿਮਲ ਬੁੱਧ ਸਥਾਨ। ਪਹਿਰ ਸੀਲ ਸਨਾਹ ਸਖਤ ਬਿਦਾਰ, ਕਹੁ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਕਹੁ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਕਲਯੁਗ ਕੇ ਅਵਤਾਰ, ਨਾਮ ਕੇ ਬੋਹੇ ਜ਼ਾਹਰ ਹਜ਼ੂਰ ਹਾਜ਼ਰਾ ਹਜ਼ੂਰ, ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਭਾਈ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਸਾਹਿਬ ਸੱਚੇ ਪਾਤਸ਼ਾਹ ਦਾ ਮੁਖਵਾਕ, ਜੋ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪਾਵਨ ਪਵਿੱਤਰ ਧਰਤੀ ਜਿੱਥੇ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਸਥਾਨ ਤੇ ਸਾਹਿਬ ਤਕਰੀਬਨ ਢਾਈ ਵਜੇ ਪ੍ਰਕਾਸ਼ਮਾਨ ਹੁੰਦੇ ਨੇ ਤੇ ਪ੍ਰਕਾਸ਼ਮਾਨ ਹੁੰਦਿਆਂ ਕੁੱਲ ਲੁਕਾਈ ਹਿੱਤ ਹੁਕਮ ਬਖਸ਼ਦੇ ਨੇ। ਉਹ ਮੁੱਖ ਵਾਕ ਦੇ ਰੂਪ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਜੋ ਅੱਜ ਦਾ ਮੁੱਖ ਵਾਕ, ਉਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਟੋਡੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਅਠਾਰਾਂ ਤੇ ਇਹ ਸ਼ਬਦ ਸੁਭਾਇਮਾਨ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਹਰ ਹਰ ਚਰਨ ਹਿਰਦੈ ਉਰ ਧਾਰੇ। ਮਹਾਰਾਜ ਕਹਿੰਦੇ ਨੇ ਉਸ ਪਰਮੇਸ਼ਰ ਪਰਮਾਤਮਾ ਦੇ ਚਰਨ ਆਪਣੇ ਹਿਰਦੇ ਵਿੱਚ ਧਾਰਨ ਕਰੋ। ਇਹ ਸ਼ਬਦੀ ਅਰਥ ਜੇ ਆਪਾਂ ਲਵਾਂਗੇ ਤਾਂ ਗੱਲ ਨਹੀਂ ਬਣੇਗੀ। ਗੁਰੂ ਦੇ ਚਰਨ ਕੀ ਨੇ? ਗੁਰੂ ਦੇ ਚਰਨ, ਗੁਰੂ ਦਾ ਹੁਕਮ, ਗੁਰੂ ਦੇ ਬਚਨ, ਗੁਰੂ ਦੀ ਬਾਣੀ ਕੀ ਕਹਿੰਦੀ ਹੈ, ਉਹਨਾਂ ਨੂੰ ਮੰਨ ਕੇ ਆਪਣੇ ਹਿਰਦੇ ਵਿੱਚ ਪਾਤਸ਼ਾਹ ਨੇ ਕਿਹਾ ਇੱਥੇ ਧਾਰਨ ਕਰਨੇ ਨੇ। ਹੋਰ ਵੀ ਸਰੀਰ ਦੇ ਬਹੁਤ ਅੰਗ ਨੇ, ਅੰਦਰਲੇ ਬਾਹਰਲੇ, ਪਾਤਸ਼ਾਹ ਨੇ ਹਿਰਦੇ ਦਾ ਵਰਣਨ ਕੀਤਾ ਹੈ।
ਹਿਰਦੇ ਵਿੱਚ ਕਿਉਂ ਕਿਹਾ? ਵੇਖੋ, ਸਾਰੇ ਸਰੀਰ ਦੇ ਵਿੱਚ ਜੋ ਖੂਨ ਦੀ ਰਵਾਨੀ ਦੌੜਦੀ ਹੈ, ਉਹ ਹਿਰਦੇ ਤੋਂ ਹੀ ਸ਼ੁਰੂ ਹੁੰਦੀ ਹੈ, ਔਰ ਜੋ ਚੀਜ਼ ਹਿਰਦਾ ਜਿਸ ਤਰੀਕੇ ਦੇ ਨਾਲ ਇਸ ਖੂਨ ਦੀ ਰਵਾਨੀ ਨੂੰ ਦੌੜਾਵੇ, ਉਸ ਤਰ੍ਹਾਂ ਦਾ ਅਸਰ ਸਮੁੱਚੇ ਸਰੀਰ ਤੇ ਹੋ ਜਾਂਦਾ ਹੈ। ਦਿਲ ਦੇ ਉੱਤੇ ਕੋਈ ਅਸਰ ਹੋਇਆ ਹੋਵੇ, ਉਸ ਵਕਤ ਜਦੋਂ ਖੂਨ ਦੀ ਰਵਾਨੀ ਸਾਰੇ ਸਰੀਰ ਵਿੱਚ ਦੌੜਦੀ ਹੈ ਤਾਂ ਵੱਖ-ਵੱਖ ਅੰਗ ਅੰਗਾਂ ਨੂੰ ਉਹਨਾਂ ਦੇ ਤਰੀਕਿਆਂ ਦੇ ਨਾਲ ਅਸਰ ਕਰਦੀ ਹੈ। ਇਸੇ ਤਰੀਕੇ ਦੇ ਨਾਲ ਰੋਗ ਉਤਪੰਨ ਹੁੰਦੇ ਨੇ, ਉਹ ਅਸਰ ਖੂਨ ਦਾ ਕਬੂਲ ਕਰਦੇ ਨੇ। ਸੋ ਮਹਾਰਾਜ ਕਹਿੰਦੇ ਨੇ ਉਸ ਦੇ ਹੁਕਮ, ਉਸ ਦੇ ਬਚਨ, ਉਸ ਪਰਮੇਸ਼ਰ ਅਕਾਲ ਪੁਰਖ ਦੀ ਬਾਣੀ ਮਹਾਰਾਜ ਕਹਿੰਦੇ ਆਪਣੇ ਹਿਰਦੇ ਵਿੱਚ ਧਾਰਨ ਕਰੋ, ਤਾਂ ਜੋ ਇਹ ਜੋ ਪਾਤਸ਼ਾਹ ਦੇ ਬਚਨ ਨੇ ਇਹ ਆਪਣੇ ਖੂਨ ਦੀ ਰਵਾਨੀ ਬਣ ਜਾਣ ਔਰ ਕੱਲੇ ਕੱਲੇ ਅੰਗ, ਕੱਲੇ ਕੱਲੇ ਰੋਮ ਦੇ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਦੇ ਬਚਨ ਜਾਣ, ਅਸਰ ਕਰਨ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਮਹਾਰਾਜ ਕਹਿੰਦੇ ਜਦੋਂ ਇਸ ਤਰੀਕੇ ਦੇ ਨਾਲ ਹਿਰਦੇ ਵਿੱਚ ਬਾਣੀ ਵਸੇਗੀ ਨਾ, ਸਰੀਰ ਦੇ ਵਿੱਚ ਬਾਣੀ ਦੌੜ ਦੀ ਰਵਾਨੀ ਬਣੇਗੀ, ਖੂਨ ਦੀ ਰਵਾਨੀ ਜਦੋਂ ਉਸ ਦੇ ਬਾਣੀ ਦੇ ਅਸਰ ਨੂੰ ਕੱਲੇ ਕੱਲੇ ਅੰਗ ਤੱਕ ਪਹੁੰਚਾਏਗੀ, ਕੱਲੇ ਕੱਲੇ ਰੋਮ ਤੱਕ ਪਹੁੰਚਾਏਗੀ, ਮਹਾਰਾਜ ਕਹਿੰਦੇ ਉਸ ਵਕਤ ਜਿਹੜਾ ਸਿਮਰਨ ਚੱਲੇਗਾ ਨਾ, ਉਹ ਅਸਰ ਕੀ ਦਿਖਾਏਗਾ? ਮਹਾਰਾਜ ਕਹਿੰਦੇ ਉਸ ਦਾ ਫਲ ਸਰੂਪ ਹੋਏਗਾ ਕਾਰਜ ਸਫਲ ਹਮਾਰੇ। ਉਸ ਵਕਤ ਜਿਹੜੇ ਸਾਡੇ ਕਾਰਜ ਹੋਣਗੇ ਨਾ, ਉਹ ਸਫਲੇ ਹੋ ਜਾਣਗੇ। ਹੁਣ ਇਹ ਕਾਰਜ ਵੀ ਆਪਾਂ ਥੋੜਾ ਜਿਹਾ ਵਿਚਾਰੀਏ, ਅੱਜ ਸਾਡੇ ਕਾਰਜ ਕੀ ਨੇ? ਅੱਜ ਸਾਡੇ ਕਾਰਜ ਬਹੁਤਾਤ ਦੇ ਵਿੱਚ ਜਦੋਂ ਤੱਕ ਉਹ ਬਚਨ ਸਾਡੇ ਹਿਰਦੇ ਵਿੱਚ ਨਹੀਂ ਵਸਦੇ ਨਾ ਜੀ, ਉਦੋਂ ਤੱਕ ਇਹ ਸਾਡੇ ਜੋ ਕਾਰਜ ਨੇ ਮਾਇਕ ਪਦਾਰਥਾਂ ਦੇ ਨਾਲ ਸੰਬੰਧਿਤ ਰਹਿਣ ਹੈ। ਮਾਇਕ ਪਦਾਰਥਾਂ ਦੇ ਨਾਲ ਹੀ ਅਸੀਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਆਪਣੇ ਕਾਰਜ ਨੂੰ ਸਫਲ ਹੋਇਆ ਜਾਣਦੇ ਹਾਂ ਜਦੋਂ ਸਾਡੇ ਮਾਇਕ ਪਦਾਰਥਾਂ ਦੀ ਪੂਰਤੀ ਹੋ ਜਾਂਦੀ ਹੈ। ਸੰਸਾਰਿਕ ਦ੍ਰਿਸ਼ਟਮਾਨ ਵਸਤਾਂ ਦੀ ਪੂਰਤੀ ਜਦੋਂ ਹੁੰਦੀ ਹੈ, ਉਦੋਂ ਅਸੀਂ ਸੋਚਦੇ ਹਾਂ ਕਿ ਸਾਡਾ ਕੰਮ ਹੋ ਗਿਆ, ਸਾਡੀ ਅਰਦਾਸ ਕਬੂਲ ਹੋ ਗਈ, ਸਾਡਾ ਸਫਲ ਹੋ ਗਿਆ ਔਰ ਇਸ ਸਥਾਨ ਤੇ ਬਰਕਤਾਂ ਨੇ, ਸਾਡਾ ਜਿਹੜਾ ਕੰਮ ਹੋ ਗਿਆ।
ਲੇਕਿਨ ਹੁਣ ਮਹਾਰਾਜ ਜਿਹੜੇ ਕਾਰਜਾਂ ਦੇ ਸਫਲ ਹੋਣ ਦੀ ਗੱਲ ਕਰਦੇ ਨੇ, ਇਹ ਕਾਰਜ ਉਦੋਂ ਨੇ ਜਦੋਂ ਹਿਰਦੇ ਵਿੱਚ ਬਾਣੀ ਵਸੀ, ਹਿਰਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਵਸਿਆ, ਉਦੋਂ ਕਾਰਜ ਕੀ ਨੇ? ਸੱਚ ਜਾਣਿਓ, ਉਦੋਂ ਕਾਰਜਾਂ ਦੀ ਤਰਜੀਹ ਸਮੁੱਚੇ ਤੌਰ ਤੇ ਬਦਲ ਜਾਂਦੀ ਹੈ। ਕਾਰਨ ਪਾਤਸ਼ਾਹ ਦੇ ਬਚਨ ਨੇ, ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਇਹ ਜਾਣਕਾਰੀ ਜਗਿਆਸੂ ਨੂੰ ਹੋ ਜਾਂਦੀ ਹੈ ਕਿ ਜੋ ਮੈਂ ਦੇਖ ਰਿਹਾ, ਜੋ ਦ੍ਰਿਸ਼ਟਮਾਨ ਹੈ, ਜਿਸ ਦੀ ਮੈਂ ਅਰਦਾਸ ਕਰ ਰਿਹਾ, ਜਿਸ ਦੀ ਮੈਂ ਜਾਚਨਾ ਕਰ ਰਿਹਾ, ਜਿਸ ਮਾਇਕ ਪਦਾਰਥਾਂ ਪਿੱਛੇ ਮੈਂ ਭੱਜਿਆ ਦੌੜਿਆ ਫਿਰ ਰਿਹਾ, ਇਹ ਤਾਂ ਵਿਣਸਰਹਾਰ ਨੇ, ਅੱਜ ਹੈ ਕੱਲ ਨੂੰ ਨਹੀਂ। ਇਸ ਜਹਾਨ 'ਚ ਹੈਗੇ, ਅਗਲੇ ਜਹਾਨ 'ਚ ਤਾਂ ਇਹਨਾਂ ਨੇ ਕੰਮ ਹੀ ਨਹੀਂ ਆਉਣਾ। ਅਸਲ ਵਸਤ ਜਿਸ ਵਾਸਤੇ ਪਾਤਸ਼ਾਹ ਨੇ ਭੇਜਿਆ ਉਹ ਕਾਰਜ ਤਾਂ ਮੈਂ ਕੀਤਾ ਹੀ ਨਹੀਂ, ਉਹ ਕਾਰਜ ਦੀ ਮੈਂ ਮੰਗ ਹੀ ਕਰ ਲਵਾਂ। ਇਸ ਤਰੀਕੇ ਦੇ ਨਾਲ ਉਦੋਂ ਕਾਰਜਾਂ ਦੀ ਤਬਦੀਲੀ ਹੁੰਦੀ ਹੈ, ਕਾਰਜਾਂ ਦੀ ਤਰਜੀਹ ਦੀ ਤਬਦੀਲੀ ਹੁੰਦੀ ਹੈ। ਇਹ ਨਹੀਂ ਕਿ ਉਸ ਉਸ ਵਕਤ ਕਿਰਤ ਨਹੀਂ ਕਰਦਾ ਜਗਿਆਸੂ, ਬਿਲਕੁਲ ਕਰਦਾ ਹੈ, ਲੇਕਿਨ ਖੱਚਤ ਨਹੀਂ ਹੁੰਦਾ ਉਸ ਦੇ ਵਿੱਚ। ਉਸ ਨੂੰ ਸਭ ਕੁਝ ਹੀ ਨਹੀਂ ਜਾਣ ਲੈਂਦਾ ਜਿਵੇਂ ਅਸੀਂ ਜਾਣਿਆ ਹੋਇਆ ਨਾ, ਉਸ ਤਰੀਕੇ ਦੇ ਨਾਲ ਨਹੀਂ ਵਿਚਰਦਾ। ਭਾਵੇਂ ਉਹ ਦਿਨ ਰਾਤ ਕਿਰਤ ਕਰੀ ਜਾ ਰਿਹਾ ਹੈ, ਉਹ ਬਾਰਾਂ ਘੰਟੇ ਦੀ ਜਗ੍ਹਾ ਅਠਾਰਾਂ ਘੰਟੇ ਕਿਰਤ ਕਰ ਰਿਹਾ ਹੈ, ਲੇਕਿਨ ਕਿਰਤ ਦੇ ਨਾਲ ਉਸ ਦਾ ਨਾਮ ਚੱਲ ਰਿਹਾ ਜਿਹੜਾ ਕਿ ਮੁੱਖ ਤਰਜੀਹ ਦੇ ਉੱਤੇ ਹੈ। ਕਿਰਤ ਸੈਕੰਡਰੀ ਹੈ, ਕਿਰਤ ਸਿਰਫ ਉਸ ਦੇ ਉਸ ਦਾ ਜਿਹੜਾ ਹੱਥ ਪੈਰ ਨੇ ਉਹ ਕਰ ਰਹੇ ਨੇ, ਲੇਕਿਨ ਮਨ ਕਿੱਥੇ ਹੈ? ਮਨ ਕੀ ਕੰਮ ਕਰ ਰਿਹਾ ਹੈ? ਮਨ ਉਸ ਕਿਰਤ ਦੇ ਵਿੱਚ ਖੱਚਤ ਨਹੀਂ ਹੋਇਆ ਹੋਇਆ, ਹੁਣ ਉਹਦੀ ਇਨਵੋਲਵਮੈਂਟ ਨਹੀਂ ਹੈ। ਉਸ ਦੀ ਇਨਵੋਲਵਮੈਂਟ ਉਸ ਕਿਰਤ ਦੇ ਫਲ ਵੱਲ ਨਹੀਂ ਭੱਜ ਰਹੀ। ਉਸ ਦੀ ਜੋ ਇਨਵੋਲਵਮੈਂਟ ਹੈ, ਉਸ ਉਹ ਹੁਣ ਕਿਸ ਚੀਜ਼ 'ਚ ਖੱਚਤ ਹੈ? ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਵਿੱਚ ਰਚਿਆ ਹੋਇਆ ਹੈ, ਰੰਗਿਆ ਹੋਇਆ ਹੈ। ਉਹ ਜੇ ਕਿਰਤ ਵੀ ਕਰ ਰਿਹਾ ਹੈ ਤਾਂ ਕਿਰਤ ਵਿੱਚ ਵੀ ਉਹਦਾ ਨਾਮ ਨਾਲ ਚੱਲ ਰਿਹਾ ਹੈ, ਔਰ ਉਹ ਨਾਮ ਉਸ ਨੂੰ ਸੁਮੱਤ, ਗਿਆਨ, ਧਿਆਨ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਤੂੰ ਕਿਰਤ ਕਰਨੀ ਹੈ, ਕਿਸ ਸੱਜਣ ਨਾਲ ਕਿਵੇਂ ਵਿਚਰਨਾ ਹੈ। ਕਿਰਤ ਵਿਰਤ ਸਭ ਧਰਮ ਦੀ, ਇੱਥੇ ਜਗਿਆਸੂ ਆ ਜਾਂਦਾ ਹੈ। ਉਸ ਵਕਤ ਉਹਦੇ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਦੇ ਵਿੱਚ ਸਰਵੋਤਮ ਤੌਰ ਤੇ ਪਰਮੇਸ਼ਰ ਅਕਾਲ ਪੁਰਖ ਦੀ ਹੀ ਮੰਗ ਰਹਿੰਦੀ ਹੈ, ਔਰ ਉਹ ਫਿਰ ਪਾਤਸ਼ਾਹ ਕਹਿੰਦੇ ਨੇ ਉਹ ਸਫਲ ਉਹਦੇ ਹੁੰਦੇ ਨੇ। ਉਹ ਉਦੋਂ ਉਹ ਜਿਹੜੇ ਦਾਨ ਨੇ ਨਾ, ਦਾਨ ਅਣ ਮੰਗਿਆਂ ਦੇਵੇ, ਪਰਮੇਸ਼ਰ ਅਕਾਲ ਪੁਰਖ ਬਿਨਾਂ ਮੰਗਿਆਂ ਵੀ ਉਸ ਨੂੰ ਦਾਨ ਦਿੰਦਾ ਰਹਿੰਦਾ ਹੈ।
ਮਹਾਰਾਜ ਅੱਗੇ ਕੀ ਕਹਿੰਦੇ ਨੇ? ਪੁੰਨ ਦਾਨ ਪੂਜਾ ਪਰਮੇਸ਼ਰ ਕੀਰਤ ਤਤ ਵਿਚਾਰੇ। ਮਹਾਰਾਜ ਕਹਿੰਦੇ ਹੁਣ ਅਸਲ ਉਹਦੇ ਪੁੰਨ ਦਾਨ ਨਾ ਜਿਹੜਾ ਪਰਮੇਸ਼ਰ ਪ੍ਰਤੀ ਕਰਦੇ ਆ, ਆਪਾਂ ਕਰਦੇ ਆ, ਸਨਾਤਨੀ ਵੀਰ ਕਰਦੇ ਆ, ਹਰੇਕ ਧਰਮ ਦਾ ਬੰਦਾ ਕਰਦਾ ਹੈ, ਉਹ ਮਹਾਰਾਜ ਕਹਿੰਦੇ ਉਹਦੀ ਕੀਰਤ ਵਿੱਚ ਬਦਲ ਜਾਂਦੇ ਨੇ। ਹੁਣ ਇਕੱਲੇ ਉਹਦੇ ਪੁੰਨ ਦਾਨ ਨਹੀਂ ਰਹਿ ਗਏ, ਨਾਲ ਪਰਮੇਸ਼ਰ ਅਕਾਲ ਪੁਰਖ ਦੀ ਕੀਰਤ ਭਾਵ ਉਹਦੇ ਗੁਣਾਂ ਦਾ ਗਾਇਨ, ਨਾਲ ਉਹਦੀ ਵਿਚਾਰ, ਕੀਰਤੀ ਉਹਦੀ, ਉਹਦੀ ਉਪਮਾ ਔਰ ਨਾਲ ਉਸ ਦੀ ਉਪਮਾ ਦੇ ਜੋ ਕਾਰਨ ਨੇ, ਜੋ ਉਹਦੇ ਗੁਣ ਨੇ, ਉਹਨਾਂ ਦਾ ਵਿਚਾਰ, ਇਹ ਉਸ ਦੇ ਅਸਲ ਪੁੰਨ ਦਾਨ ਤੇ ਪੂਜਾ ਬਣ ਜਾਂਦੀ ਹੈ। ਗੁਣ ਗਾਵਤ ਅਤੁਲ ਸੁਖ ਪਾਇਆ ਠਾਕੁਰ ਅਗਮ ਅਪਾਰੇ। ਹੁਣ ਗੁਣ ਜਿਹੜੇ ਗਾ ਰਹੇ ਹੈ ਨਾ, ਉਹ ਇਸ ਵਕਤ ਜਿਹੜੇ ਗੁਣ ਗਾ ਰਿਹਾ ਹੈ, ਉਸ ਨੂੰ ਅਤੁੱਲ ਸੁਖ ਮਿਲ ਰਿਹਾ ਹੈ। ਅਸੀਂ ਸੁੱਖ ਕੀ ਜਾਣਦੇ ਹਾਂ? ਅਸੀਂ ਸੁੱਖ ਮਾਇਕ ਪਦਾਰਥਾਂ ਵਿੱਚੋਂ ਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਸੁੱਖਾਂ ਨੂੰ ਸਿਰਫ ਤੇ ਸਿਰਫ ਸਾਡੇ ਸਰੀਰ ਨਾਲ ਸੰਬੰਧਿਤ ਮੰਨਦੇ ਹਾਂ। ਸਰੀਰ ਨਾਲ ਸੰਬੰਧਿਤ ਮੰਨਦੇ ਹਾਂ, ਇਸੇ ਕਰਕੇ ਜਿਵੇਂ ਅੱਜ ਕੱਲ੍ਹ ਗਰਮੀਆਂ ਆ ਰਹੀਆਂ, ਆਪਾਂ ਕਹਿੰਦੇ ਚਲੋ ਏਸੀ ਨੀਚੇ ਚਲੇ ਜਾਈਏ। ਲੇਕਿਨ ਹੁਣ ਉਹਨਾਂ ਨੂੰ ਜਿਹੜੇ ਸੁੱਖ ਮਿਲਦੇ ਨੇ, ਉਹ ਮਹਾਰਾਜ ਕਹਿੰਦੇ ਨੇ ਅਤੁੱਲ ਨੇ। ਆਹ ਜਿਹੜੇ ਆਪਣੇ ਸੁੱਖ ਨੇ, ਇਹ ਤੋਲੇ ਜਾ ਸਕਦੇ ਨੇ, ਇਹਨਾਂ ਦੀ ਤੁਲਨਾ ਹੋ ਸਕਦੀ ਹੈ, ਇਹਨਾਂ ਦੀ ਤੁਲਨਾ ਇਹ ਹੋ ਸਕਦੀ ਹੈ, ਗੁਆਂਢੀ ਦਾ ਏਸੀ ਜ਼ਿਆਦਾ ਠੰਡਾ ਕਰਦਾ, ਸਾਡਾ ਘੱਟ ਕਰਦਾ, ਜਾਂ ਸਾਡਾ ਜ਼ਿਆਦਾ ਕਰਦਾ, ਉਹਦਾ ਘੱਟ ਕਰਦਾ। ਇਸ ਤਰੀਕੇ ਦੇ ਨਾਲ ਤੁਲਨਾਤਮਕ ਨੇ ਜਿਤਨੇ ਵੀ ਸੁੱਖ ਸਰੀਰ ਦੇ ਨਾਲ ਸੰਬੰਧਿਤ ਨੇ। ਹੁਣ ਆਹ ਜਿਹੜੇ ਸੁੱਖ ਨੇ, ਜਿਨ੍ਹਾਂ ਨੂੰ ਮਹਾਰਾਜ ਨੇ ਅਤੁੱਲ ਕਿਹਾ ਗਿਆ, ਪਹਿਲਾ ਵਿਸ਼ੇਸ਼ਣ ਲਗਾਇਆ, ਇਹ ਕਿਸੇ ਦੇ ਨਾਲ ਇਹਨਾਂ ਦੀ ਤੁਲਨਾ ਨਹੀਂ ਹੋ ਸਕਦੀ, ਇਹ ਤੋਲੇ ਨਹੀਂ ਜਾ ਸਕਦੇ, ਮਾਪੇ ਨਹੀਂ ਜਾ ਸਕਦੇ। ਇਹਨਾਂ ਦਾ ਕੁਆਂਟਮ ਡਿਸਾਈਡੇਬਲ ਨਹੀਂ ਹੈ। ਇਹ ਕਿੰਨੇ ਕੁ ਸੁੱਖ ਸੁੱਖ ਦਿੰਦੇ ਨੇ, ਕਿੰਨਾ ਕੁ ਸੁਖੀ ਕਰਦੇ ਨੇ, ਇਹ ਅਕਥ ਨੇ, ਕਹੇ ਨਹੀਂ ਜਾ ਸਕਦੇ। ਜਿਹੜੇ ਸੁੱਖ ਪਰਮੇਸ਼ਰ ਅਕਾਲ ਪੁਰਖ ਪ੍ਰਦਾਨ ਕਰਦਾ, ਜੋ ਵੱਡਾ ਹੈ, ਠਾਕੁਰ ਹੈ, ਪਹੁੰਚ ਤੋਂ ਰਹਿਤ ਹੈ, ਉਹ ਜਦੋਂ ਸੁੱਖ ਪ੍ਰਦਾਨ ਕਰਦਾ ਹੈ, ਫਿਰ ਉਹ ਐਸੇ ਸੁੱਖ ਨੇ, ਨਾ ਤੇ ਗਰਮੀ ਦੀ ਪਰਵਾਹ ਹੈ ਤੇ ਨਾ ਸਰਦੀ ਦੀ ਪਰਵਾਹ ਹੈ, ਲੱਗਦੇ ਹੀ ਨਹੀਂ। ਸਾਨੂੰ ਸੁੱਖ ਦੁੱਖ ਜੋ ਲੱਗਣ ਦੀ ਪ੍ਰਵਿਰਤੀ ਸਾਡੇ ਅੰਦਰ ਹੈ ਨਾ, ਉਹ ਸਾਨੂੰ ਇਸ ਦੁੱਖ ਮਹਿਸੂਸ ਕਰਵਾਉਂਦੀ ਹੈ। ਲੇਕਿਨ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ, ਜਿਹੜੀ ਇਹ ਪ੍ਰਵਿਰਤੀ ਹੈ ਨਾ, ਇਹੋ ਹੀ ਸਾਡੀ ਖਤਮ ਹੋ ਜਾਂਦੀ ਹੈ।
ਔਰ ਜਹ ਜਾਈਏ ਤਹਾਂ ਸੁਹੇਲੇ ਵਾਲੀ ਅਵਸਥਾ ਜੋ ਬਣਨੀ ਸ਼ੁਰੂ ਹੋ ਜਾਂਦੀ ਹੈ, ਜਿੱਥੇ ਜਾਏ ਬੈਕੁੰਠ ਤਿਥਾਂ ਹੀ, ਉਹ ਬੇਸ਼ਤ ਬੈਕੁੰਠ ਲੱਗਦੀ ਹੈ ਜਗ੍ਹਾ ਜਿੱਥੇ ਵੀ ਜਾਈਏ ਵਿਚਰੀਏ, ਇਹ ਇਹੀ ਚੀਜ਼ ਲੱਗਦੀ ਹੈ ਪਰਮਾਤਮਾ ਦੀ ਬਣਾਈ ਹੋਈ ਵਿਸਮਾਦ ਉੱਥੇ ਹੀ ਇਕੱਤਰ ਹੋ ਜਾਂਦਾ ਹੈ, ਉੱਥੇ ਹੀ ਆਨੰਦ ਬਣ ਜਾਂਦਾ ਹੈ। ਔਰ ਉਹ ਆਨੰਦ ਨਾ ਉਸ ਜਗਿਆਸੂ ਨੂੰ ਠੰਡ ਲੱਗਣ ਦਿੰਦਾ, ਨਾ ਗਰਮੀ ਲੱਗਣ ਦਿੰਦਾ, ਨਾ ਉਹਨੂੰ ਕੋਈ ਦੁੱਖ ਮਹਿਸੂਸ ਸੰਸਾਰਿਕ ਤੌਰ ਤੇ ਤਾਂ ਹੁੰਦਾ ਹੀ ਨਹੀਂ। ਇਹ ਉਸ ਦੇ ਆਤਮਾ ਦੇ ਸੁੱਖ ਦੀ ਅਵਸਥਾ ਬਣ ਰਹੀ ਹੈ। ਆਤਮਿਕ ਤੌਰ ਤੇ ਜਦੋਂ ਜਗਿਆਸੂ ਸੁਖੀ ਹੁੰਦਾ ਹੈ, ਉਦੋਂ ਉਸ ਨੂੰ ਸੰਸਾਰਿਕ ਜਿਹੜੇ ਦੁੱਖ ਨੇ ਉਹ ਮਹਿਸੂਸ ਹੋਣੇ ਬੰਦ ਹੋ ਜਾਂਦੇ ਨੇ, ਉਸ ਦੀ ਪ੍ਰਵਿਰਤੀ ਮਹਿਸੂਸ ਕਰਨ ਦੀ ਖਤਮ ਹੋ ਗਈ। ਕੇਵਲ ਤੇ ਕੇਵਲ ਉਹ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਰੰਗਿਆ ਜਾਣ ਕਾਰਨ ਉਸ ਆਨੰਦ ਦੇ ਵਿੱਚ ਵਿਚਰਦਾ ਹੈ, ਜਿਹੜਾ ਕਿਹਾ ਨਹੀਂ ਜਾ ਸਕਦਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਹੁਣ ਮਹਾਰਾਜ ਕਹਿੰਦੇ ਨੇ ਇਹ ਜਿਹੜੀਆਂ ਵਿਵਸਥਾਵਾਂ ਨੇ ਨਾ, ਇਸ ਤੁਕ ਦੇ ਤੋਂ ਇਹ ਵੀ ਸੰਕੇਤ ਮਿਲਦਾ ਹੈ। ਪਾਤਸ਼ਾਹ ਕਹਿੰਦੇ ਨੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਨੇ ਆਪਣਾ ਬਣਾ ਲਿਆ। ਹੁਣ ਇੱਥੋਂ ਸਪਸ਼ਟ ਗੱਲ ਹੋ ਗਈ ਕਿ ਅਸੀਂ ਉਹਦੇ ਬਣ ਨਹੀਂ ਸਕਦੇ, ਲੇਕਿਨ ਹਾਂ ਉਹ ਸਾਨੂੰ ਆਪਣਾ ਬਣਾ ਸਕਦਾ ਹੈ। ਦੋਨਾਂ ਗੱਲਾਂ 'ਚ ਫਰਕ ਹੈ। ਜਦੋਂ ਅਸੀਂ ਬਣਨ ਦੀ ਕੋਸ਼ਿਸ਼ ਕਰਦੇ ਹਾਂ ਕਿਸੇ ਦੀ, ਤਾਂ ਸਾਡੇ ਤਸ਼ੱਦਦ, ਸਾਡੇ ਐਫਰਟਸ ਲੱਗਦੇ ਨੇ। ਉਸ ਦੇ ਵਿੱਚ ਜੇ ਅਸਫਲਤਾ ਹੈ ਤਾਂ ਨਿਰਾਸ਼ਾ ਹੈ, ਜੇ ਸਫਲਤਾ ਹੈ ਤਾਂ ਹੰਕਾਰ ਹੈ। ਲੇਕਿਨ ਇਸ ਜਗ੍ਹਾ ਤੇ ਕੀ ਹੈ? ਇਸ ਜਗ੍ਹਾ ਤੇ ਕਿਰਪਾ ਦਾ ਖਜ਼ਾਨਾ ਹੈ। ਆਪਾਂ ਆਪਣੇ ਐਫਰਟਸ ਦੇ ਨਾਲ ਪਰਮੇਸ਼ਰ ਨੂੰ ਨਹੀਂ ਪਾ ਸਕਦੇ, ਉਹਦੇ ਨਾਲ ਨਹੀਂ ਮਿਲ ਸਕਦੇ। ਅਸੀਂ ਕੇਵਲ ਤੇ ਕੇਵਲ ਪਰਮੇਸ਼ਰ ਅਕਾਲ ਪੁਰਖ ਦੀ ਬਖਸ਼ਿਸ਼ ਦੀ, ਕਿਰਪਾਲਤਾ ਦੀ ਪਾਤਰਤਾ ਬਣਵਾ ਸਕਦੇ ਹਾਂ ਆਪਣੇ ਆਪ ਨੂੰ। ਅਰਜ਼ੋਈਆਂ ਕਰਕੇ, ਅਰਦਾਸਾਂ ਕਰਕੇ, ਬੇਨਤੀਆਂ ਕਰਕੇ, ਨੀਵੇਂ ਹੋ ਕੇ, ਜਿਵੇਂ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੇ ਬੁੱਧ ਬਿਬੇਕਾ। ਇਸ ਤਰੀਕੇ ਦੇ ਨਾਲ ਪਾਤਸ਼ਾਹ ਕਹਿੰਦੇ ਜੇ ਝੁੱਕ ਕੇ ਤੂੰ ਅਰਦਾਸ ਕਰੇਗਾ ਤਾਂ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਫਿਰ ਕਹਾਣੀ ਬਣੇਗੀ, ਫਿਰ ਪਰਮੇਸ਼ਰ ਗਲ ਲਾਏਗਾ। ਫਿਰ ਗੁਰਸਿੱਖ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਤਾਂ ਇਹ ਕਰੋੜਾਂ ਪੈਂਡੇ ਦੀ ਜਿਹੜੀ ਵਿਵਸਥਾ ਹੈ ਉਹ ਪਰਮੇਸ਼ਰ ਨੇ ਆਪ ਕਰਨੀ ਹੈ, ਅਸੀਂ ਨਹੀਂ ਕਰ ਸਕਦੇ। ਸੋ ਇੱਕ ਗੱਲ ਆਪਾਂ ਕਲੀਅਰ ਕਰਕੇ ਮਨ 'ਚ ਧਾਰ ਲਈਏ, ਕਿ ਸਾਡੇ ਤਸ਼ੱਦਦਾਂ ਦੇ ਨਾਲ ਜੇ ਨਹੀਂ ਹੋਣਾ ਤਾਂ ਆਪਾਂ ਉਸ ਪਾਸੇ ਦਾ ਤਸ਼ੱਦਦ ਵੀ ਛੱਡ ਦਈਏ। ਆਪਣਾ ਕੰਮ ਆਪਾਂ ਕਰੀਏ, ਪਰਮੇਸ਼ਰ ਦਾ ਕੰਮ ਪਰਮੇਸ਼ਰ ਨੂੰ ਕਰਨ ਦਈਏ। ਆਪਣਾ ਕੰਮ ਕੀ ਹੈ? ਆਪਣਾ ਕੰਮ ਅਰਜ਼ੋਈਆਂ ਕਰਨੀਆਂ, ਅਰਦਾਸਾਂ ਕਰਨੀਆਂ, ਬੇਨਤੀਆਂ ਕਰਨੀਆਂ। ਜੇ ਅਸੀਂ ਪਾਠ ਕਰਨਾ ਤਾਂ ਪਾਠ ਦੇ ਵਿੱਚ ਅਰਜ਼ੋਈ ਕਰਕੇ ਬੈਠਣਾ, ਸਾਨੂੰ ਕੁਛ ਨਹੀਂ ਆਉਂਦਾ, ਸਾਨੂੰ ਕੁਛ ਸਮਝ ਨਹੀਂ ਆਉਂਦਾ, ਪਰਮੇਸ਼ਰ ਅਕਾਲ ਪੁਰਖ ਤੂੰ ਕਿਰਪਾ ਕਰ। ਜਿਸ ਦਿਨ ਉਹਨੇ ਕਿਰਪਾ ਕੀਤੀ, ਫਲਸਫੇ ਪੜ੍ਹਨ ਦੀ ਲੋੜ ਨਹੀਂ ਪੈਣੀ। ਕਿਨਕਾ ਏਕ ਜਿਸ ਜੀਅ ਬਸਾਵੈ, ਇੱਕ ਜਿਹੜਾ ਕਿਣਕਾ ਹੈ ਨਾ, ਉਹ ਵੀ ਉਸ ਪਰਮੇਸ਼ਰ ਨੇ ਹੀ ਵਸਾਉਣਾ ਹੈ, ਤਾਂ ਕਿ ਮਹਿਮਾ ਗਣੀ ਨਾ ਆਵੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਰਿਜ਼ਲਟ ਕੀ ਹੈ ਜੀ ਉਸ ਦਾ? ਮਹਾਰਾਜ ਕਹਿੰਦੇ ਨੇ ਲੇਖਾ ਨਹੀਂ ਵਿਚਾਰਦਾ ਧਰਮਰਾਜ ਜਾਂ ਉਹਦੇ ਜਮ। ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਉਦੋਂ ਉਹਦੇ ਲੇਖੇ ਨਹੀਂ ਗਿਣੇ ਮਿਣੇ ਜਾਂਦੇ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝੇ। ਹੁਣ ਪਰਮੇਸ਼ਰ ਕੋਲ ਲੇਖੇ ਨੇ, ਧਰਮਰਾਜ ਕੋਲ ਨਹੀਂ ਹੈ। ਧਰਮਰਾਜ ਉਹਦੇ ਲੇਖੇ ਨਹੀਂ ਵਿਚਾਰ ਸਕਦਾ। ਤਿਨ ਕਾ ਬਹੁਰ ਕਛ ਨਾ ਵਿਚਾਰੇ, ਭਾਵ ਆਉਣ ਜਾਣ ਦੇ ਚੱਕਰਾਂ ਤੋਂ ਨਿਰਲੇਪਤਾ ਹੋ ਗਈ, ਖਤਮ ਹੋ ਗਏ। ਕਿਉਂ? ਕਿਉਂਕਿ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਪਰਮੇਸ਼ਰ ਨੇ ਗਲਵੱਕੜੀ ਵਿੱਚ ਆਪ ਲੈ ਲਿਆ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਹੁਣ ਪਰਮੇਸ਼ਰ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ, ਜੋ ਆਪ ਪ੍ਰਤੱਖ ਹਰ ਨੇ, ਭਰਮ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ ਅਰਦਾਸ ਕਰਦੇ ਨੇ, ਉਹਨਾਂ ਨੂੰ ਲੋੜ ਨਹੀਂ ਹੈ, ਉਹ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਸਿਖਾਉਂਦੇ ਨੇ, ਸਾਡੀ ਅਵਸਥਾ ਦੇ ਬਰਾਬਰ ਆ ਕੇ ਬੈਠ ਕੇ ਸਾਨੂੰ ਸਮਝਾਉਣਾ ਕਰਦੇ ਨੇ ਵੀ ਇਸ ਤਰੀਕੇ ਦੀ ਤੂੰ ਅਰਦਾਸ ਕਰ ਲੈ। ਕਿਹੜੀ ਅਰਦਾਸ? ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਪਰਮੇਸ਼ਰ ਅਕਾਲ ਪੁਰਖ ਤੇਰੇ ਅੱਗੇ ਅਰਦਾਸ ਬੇਨਤੀ ਹੈ ਕਿ ਮੇਰੇ ਕੰਠ ਦੇ ਵਿੱਚ, ਮੇਰੇ ਗਲੇ ਦੇ ਵਿੱਚ ਕੇਵਲ ਤੇ ਕੇਵਲ ਉਹ ਜੋ ਰਤਨ ਜਵਾਹਰ ਹੈ, ਜੋ ਅਮੁੱਲ ਹੈ, ਨਾਮ ਪ੍ਰਭੂ ਦਾ, ਉਸ ਦਾ ਜਾਪ ਹੀ ਚੱਲਦਾ ਰਹੇ ਔਰ ਉਸ ਤੋਂ ਬਿਨਾ ਮੈਂ ਨਾ ਜੀਵਾਂ, ਸਮੁੱਚਾ ਜੀਵਨ ਮੇਰਾ ਇਸ ਤਰ੍ਹਾਂ ਹੀ ਬਤੀਤ ਹੋਵੇ, ਮੈਂ ਇਦਾਂ ਹੀ ਜਿਉਵਾਂ।
ਮੇਰੇ ਕੰਠ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਚੱਲਦਾ ਰਹੇ। ਇਸੇ ਨਾਮ ਨੇ ਸਾਨੂੰ ਅਰਦਾਸ ਕਰਨ ਯੋਗ ਬਣਾਉਣਾ ਹੈ, ਇਸੇ ਜਾਪ ਨੇ ਸਾਡਾ ਅਜਪਾ ਜਾਪ ਬਣਨਾ ਹੈ, ਇਸੇ ਜਾਪ ਨੇ ਸਾਡੇ ਮਨ ਦੀ ਤੀਵਰਤਾ ਨੂੰ ਖੜੋਤ ਪਾ ਕੇ ਉਸ ਪਰਮੇਸ਼ਰ ਦੇ ਦਰ ਦੇ ਉੱਤੇ ਢਹਿ ਪਾਉਣਾ ਹੈ। ਔਰ ਜਿਸ ਦਿਨ ਇਹ ਗੱਲਾਂ ਹੋ ਗਈਆਂ, ਉਸ ਦਿਨ ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਦਾਤੇ ਨੇ ਆਪਾਂ ਨੂੰ ਗਲ ਲਾ ਲੈਣਾ। ਇੰਨੀ ਕਹਾਣੀ ਪਾਤਸ਼ਾਹ ਨੇ ਅੱਜ ਸਾਨੂੰ ਸਮਝਾਈ ਹੈ। ਆਪਾਂ ਵੀ ਅਰਦਾਸਾਂ ਬੇਨਤੀਆਂ ਜਿਵੇਂ ਪਾਤਸ਼ਾਹ ਸਮਝਾਉਂਦੇ ਨੇ ਉਵੇਂ ਕਰੀਏ ਜੀ, ਤਾਂ ਜੋ ਆਪਣਾ ਇੱਥੇ ਆਇਆਂ ਦਾ ਸਫਲਾ ਜੀਵਨ ਹੋ ਸਕੇ। ਸੋ ਪਾਤਸ਼ਾਹ ਦੇ ਬਚਨ ਸਾਂਝਿਆਂ ਕਰਦੇ ਹਾਂ, ਵਿਚਾਰਾਂ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅਰਦਾਸ ਕਰਨੀ ਪਾਤਸ਼ਾਹ ਅੱਗੇ ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ, ਉਦਮ, ਸਮਰੱਥਾ ਅਤੇ ਵਿਚਾਰਾਂ ਕਰਨ ਦੀ ਸ਼ਕਤੀ ਪਾਤਸ਼ਾਹ ਬਖਸ਼ਣ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।